ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸਾਂ ਵਿਦੇਸਾਂ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਅੱਜ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਵਿਖੇ ਗ੍ਰੰਥੀ ਸੁਖਪਾਲ ਸਿੰਘ ਜੀ ਆਪ ਜੀ ਨਾਲ ਇਤਿਹਾਸ ਦੀ ਸਾਂਝ ਪਾਵਾਂਗੇ ਜੀ। ਇਸ ਗੁਰੂ ਘਰ ਦਾ ਜੋ ਇਤਿਹਾਸ ਹੈ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਕੱਚੀ ਗੜ੍ਹੀ ਤੇ ਜੰਗ ਤੋਂ ਉਪਰੰਤ ਪੰਜ ਪਿਆਰੇ ਸਾਹਿਬਾਨਾਂ ਦਾ ਹੁਕਮ ਮੰਨਦੇ ਹੋਏ ਉੱਥੋਂ ਚਾਲੇ ਪਾਉਣੇ ਕੀਤੇ ਔਰ ਇਸ ਸਥਾਨ ਤੇ ਮਹਾਰਾਜ ਜੀ ਪਹੁੰਚੇ ਅਤੇ ਇੱਥੇ ਦੋ ਜੋ ਮੁਖਬਰ ਸੀਗੇ, ਅਲਫੂ ਅਤੇ ਗਾਮੂ, ਉਹ ਗੁਰੂ ਸਾਹਿਬ ਨੂੰ ਰੋਕ ਰਹੇ ਸੀ, ਜਾਣ ਨਹੀਂ ਸੀ ਦੇ ਰਹੇ ਗਾਹਾਂ, ਤੇ ਉਹਨਾਂ ਦੇ ਇੱਥੇ ਮਹਾਰਾਜ ਨੇ ਸੋਧਾ ਲਾਇਆ। ਇੱਥੇ ਇੱਕ ਜੰਡ ਹੈ ਪਿੱਛੇ ਜੀ, ਬਹੁਤ ਸੋਹਣਾ ਜੀ, ਤੇ ਉੱਥੇ ਸਤਿਗੁਰਾਂ ਨੇ ਆਰਾਮ ਕੀਤਾ ਤੇ ਆਰਾਮ ਕਰਕੇ ਫਿਰ 8 ਪੋਹ ਨੂੰ ਹਜ਼ੂਰ ਪਾਤਸ਼ਾਹ ਝਾੜ ਸਾਹਿਬ ਨੂੰ ਮਹਾਰਾਜ ਨੇ ਗਾਹਾਂ ਚਾਲੇ ਪਾਏ। ਇਸ ਪਾਵਨ ਪਵਿੱਤਰ ਸਥਾਨ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਮਹਾਨ ਮਹਾਨ ਕੁਰਬਾਨੀਆਂ ਨੂੰ ਅਤੇ ਮਹਾਨ ਮਹਾਨ ਰਹਿਮਤਾਂ ਦੇ ਸੰਗਤਾਂ, ਪੰਥ ਖਾਲਸਾ ਸਜਦਾ ਕਰਦਾ ਹੈ ਅਤੇ ਸਾਲਾਨਾ ਜੋ ਜੋੜ ਮੇਲਾ ਹੈ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ 23 ਦਸੰਬਰ ਨੂੰ ਸਾਰੀਆਂ ਇਲਾਕੇ ਦੀਆਂ ਸੰਗਤਾਂ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਉਂਦੀਆਂ ਹਨ ਜੀ। ਇੱਥੇ ਜੋ ਵੀ ਆਉਂਦਾ ਹੈ, ਆ ਕੇ ਅਰਦਾਸ ਬੇਨਤੀ ਕਰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਉਹਦੀਆਂ ਝੋਲੀਆਂ ਭਰਦੇ ਨੇ ਜੀ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਆਪ ਵੀ ਆਓ ਤੇ ਹੋਰ ਸੰਗਤਾਂ ਨੂੰ ਭਾਈ ਗੁਰੂ ਦੇ ਨਾਲ ਜੋੜ ਕੇ ਸਤਿਗੁਰ ਦੀਆਂ ਖੁਸ਼ੀਆਂ ਰਹਿਮਤਾਂ ਦੇ ਪਾਤਰ ਬਣੋ ਜੀ। ਇਹ ਇਤਿਹਾਸ ਹੈ ਗੁਰੂ ਸਾਹਿਬ ਦਾ ਜੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਦੇ ਗ੍ਰੰਥੀ ਸਿੰਘ, ਜਿਨ੍ਹਾਂ ਨੇ ਸਾਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਜੀ ਗੁਰਦੁਆਰਾ ਬੀੜ ਜੰਡ ਸਾਹਿਬ। ਇਹ ਜੰਡ ਦਾ ਜੋ ਦਰਖਤ ਹੈ, ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਏ ਤੇ ਇੱਥੇ ਉਹਨਾਂ ਨੇ ਵਿਸ਼ਰਾਮ ਕੀਤਾ। ਆਓ ਦਰਸ਼ਨ ਕਰੋ ਜੀ। ਗੁਰਦੁਆਰਾ ਬੀੜ ਜੰਡ ਸਾਹਿਬ ਜੀ। ਇੱਥੇ ਦੇ ਜੋ ਗ੍ਰੰਥੀ ਸਿੰਘ ਸੁਖਪਾਲ ਸਿੰਘ ਜੀ, ਉਹਨਾਂ ਨੇ ਸਾਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਵੀ ਦਿੱਤੀ ਆ, ਇੱਥੋਂ ਦੇ ਇਤਿਹਾਸ ਬਾਰੇ। ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਜੀ, ਪਾਤਸ਼ਾਹੀ ਦਸਵੀਂ।